ਜੀ, ਸਾਡੇ ਕੋਲੇ ਜੀ ਸਿਮਰਨ ਮਹੰਤ ਨਾਂ ਦੀ ਲੜਕੀ ਆਈ ਹੈ। ਉਹਨਾਂ ਨੇ ਮੈਰਿਜ ਬੁੱਕ ਕਰਵਾਈ ਹੈ। ਬੁੱਕ ਕਰਵਾਉਣ ਵਾਲੇ ਕੋਈ ਹੋਰ ਸੀਗੇ। ਉਹ ਸੁਭਾਵਿਕ ਹੈ ਕਿ ਕੋਈ ਉੱਥੋਂ ਲੇਡੀਜ਼ ਆਈ ਸੀਗੀ ਕਿ ਉਹਨਾਂ ਨੇ ਬੁੱਕ ਕਰਾਇਆ, ਤੇ ਜਿਹੜੇ ਅਸੀਂ ਡਾਕੂਮੈਂਟ ਲੈਂਦੇ ਆ, ਆਧਾਰ ਕਾਰਡ ਵਗੈਰਾ ਲੈਂਦੇ ਆ, ਤੇ ਉਹਦੇ ਵਿੱਚ ਸਪੈਸ਼ਲ ਫੀਮੇਲ ਦਰਜ ਹੈ। ਮੈਂ ਵਿਦ ਪ੍ਰੂਫ ਗੱਲ ਕਰਦਾ ਜੀ, ਮੈਂ ਕੋਈ ਆਪਣੀ ਜ਼ਬਾਨੀ ਨਹੀਂ, ਵਿਦ ਪ੍ਰੂਫ ਹੈ ਜੀ ਕਿ ਆਧਾਰ ਕਾਰਡ ਦੇ ਉੱਤੇ ਫੀਮੇਲ ਹੈ। ਇਸ ਚੀਜ਼ ਦੇ ਨਾਲ ਗੁਰਦੁਆਰਾ ਸਾਹਿਬ ਦੀ ਕਾਫੀ ਬਦਨਾਮੀ ਹੋਈ ਹੈ। ਗੁਰਦੁਆਰਾ ਸਾਹਿਬ ਦਾ ਨਾਂ ਜਿਹੜਾ ਹੈ ਉਹ ਕਾਫੀ ਇਹਦੇ ਵਿੱਚ ਜਿੱਥੇ ਵੀ ਗਿਆ ਹੈ ਵੀ ਗੁਰਦੁਆਰਾ ਸਾਹਿਬ ਨੇ ਜੀ ਇਹ ਇੱਕ ਅਦਰ ਜੈਂਡਰ ਦੀ ਮੈਰਿਜ ਕੀਤੀ। ਅਦਰ ਜੈਂਡਰ ਦਾ ਚਲੋ ਕੋਈ ਨਹੀਂ ਨਾਂ ਲੈਂਦਾ, ਇਹੀ ਗੱਲ ਕਹਿੰਦੇ ਕਿ ਸਮਲਿੰਗੀ ਦੇ ਵਿਆਹ ਕਰਦੇ, ਤਾਂ ਸਮਲਿੰਗੀ ਦਾ ਵਿਆਹ ਕੀਤਾ, ਜਿਹਦਾ ਕਰਕੇ ਸਾਨੂੰ ਗੁਰਦੁਆਰਾ ਸਾਹਿਬ ਵੱਲੋਂ ਬਹੁਤ ਜ਼ਿਆਦਾ ਭੁਗਤਣਾ ਪਿਆ। ਕਦੇ ਪਟਿਆਲੇ ਰਿਕਾਰਡ ਲੈ ਕੇ ਜਾ, ਕਦੇ ਅਕਾਲ ਤਖਤ ਸਾਹਿਬ ਰਿਕਾਰਡ ਲੈ ਕੇ ਜਾ, ਹਰ ਜਗ੍ਹਾ ਤੇ ਅਸੀਂ ਰਿਕਾਰਡ ਲੈ ਕੇ ਗਏ ਹਾਂ, ਜਿਹਦਾ ਕਿ ਹਰੇਕ ਜਗ੍ਹਾ ਅਸੀਂ ਵਿਖਾਇਆ ਕਿ ਸਾਡਾ ਕੋਈ ਕਸੂਰ ਨਹੀਂ ਹੈ। ਇਹਦੇ ਬਕਾਇਦਾ ਜਿਹੜਾ ਹੈ, ਉਹ ਆਧਾਰ ਕਾਰਡ ਦੇ ਉੱਤੇ ਫੀਮੇਲ ਲਿਖਿਆ ਹੋਇਆ। ਸਾਡੇ ਕੋਲੇ ਇਹ ਜਿਹੜੇ ਕੋਈ ਇੱਥੇ ਕਿੰਨਰ ਹੈਗੇ ਲੋਕਲ, ਉਹ ਪਹਿਲਾਂ ਵੀ ਗਰੀਬ ਲੜਕੀਆਂ ਦੇ ਆਨੰਦ ਕਾਰਜ ਕਰਾਉਂਦੇ ਆ, ਤੇ ਉਸ ਦੇ ਹਿਸਾਬ ਨਾਲ ਸਾਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਕਿਸੇ ਨਾਲ ਕੋਈ ਕਿੰਨਰ ਆ ਰਿਹਾ। ਕਿਸੇ ਦੀ ਭਾਈਚਾਰਕ ਸਾਂਝ ਕਿਸੇ ਨਾਲ ਵੀ ਹੋ ਸਕਦੀ ਹੈ। ਇਹ ਤਾਂ ਕਿਤੇ ਵੀ ਨਹੀਂ ਹੈਗਾ ਕਿ ਹਾਂ ਜੀ ਕਿਸੇ ਦੀ ਮੈਰਿਜ ਦੇ ਵਿੱਚ ਕਿੰਨਰ ਨਹੀਂ ਆ ਸਕਦੇ ਜੀ। ਤਾਂ ਉਹ ਜਿਹੜੇ ਕਿੰਨਰ ਨੇ, ਉਹ ਸ਼ਾਦੀ ਕਰਵਾਉਣ ਵਾਲੇ ਕਿੰਨਰ ਸੀ, ਜਿਨ੍ਹਾਂ ਨੇ ਕਿਹਾ ਵੀ ਅਸੀਂ ਇਹ ਇੱਕ ਲੜਕੀ ਦੇ ਆਨੰਦ ਕਾਰਜ ਕਰਾਉਣੇ ਨੇ, ਗਰੀਬ ਲੜਕੀ। ਸਰ, ਇਸ ਤਰ੍ਹਾਂ ਹੈ ਕਿ ਸਾਨੂੰ ਆਲਰੇਡੀ ਆਈਜੀ ਕ੍ਰਾਈਮ ਸਾਹਿਬ ਔਰ ਜੇ ਅਕਾਲ ਤਖਤ ਸਾਹਿਬ ਨੇ ਸਾਨੂੰ ਸੱਦਿਆ ਸੀਗਾ, ਅਸੀਂ ਰਿਕਾਰਡ ਲੈ ਕੇ ਗਏ ਹਾਂ ਉੱਥੇ, ਅਸੀਂ ਸਾਰਾ ਕੁਝ ਦੇਖਿਆ ਹੈ, ਕਿਉਂਕਿ ਦੇਖੋ ਅਸੀਂ ਗੁਰਦੁਆਰਾ ਸਾਹਿਬ ਵਾਲੇ ਹਾਂ। ਮੈਂ ਨਹੀਂ ਇਹ ਗੱਲ ਕਹਾਂਗਾ ਕਿ ਮੈਂ ਕਿਸੇ ਦੇ ਖਿਲਾਫ ਜਾਵਾਂ, ਪਰ ਹਾਂ ਜਿੱਥੇ ਮੇਰੀ ਕੋਈ ਲੋੜ ਹੈ, ਮੇਰੇ ਰਿਕਾਰਡ ਦੀ ਲੋੜ ਹੈ, ਤਾਂ ਮੈਂ ਉਹ ਲੈ ਕੇ ਜ਼ਰੂਰ ਪਹੁੰਚਾਂਗਾ। ਉਹ ਰਾਈਟ ਹੈ, ਮੈਂ ਰਿਕਾਰਡ ਜਿਹੜਾ ਦਿਖਾਉਣਾ ਹੈ ਉਹ ਮੇਰਾ ਹੱਕ ਬਣਦਾ ਤੇ ਮੈਂ ਉਹ ਲੈ ਕੇ ਜ਼ਰੂਰ ਜਾਵਾਂਗਾ। ਤੇ ਇਹ ਅੱਗੇ ਇਸ ਚੀਜ਼ ਦਾ ਮੈਂ ਬਿਹਤਰ ਸਮਝਾਂਗਾ ਕਿ ਇਸ ਸਮਾਜ ਨੂੰ, ਕਿੰਨਰ ਸਮਾਜ ਨੂੰ ਚਾਹੀਦਾ ਕਿ ਇਹਨਾਂ ਲੋਕਾਂ ਦੇ ਨੱਥ ਪਾਉਣ ਤਾਂ ਕਿ ਇਹ ਅੱਗੇ ਤੋਂ ਕਿਸੇ ਨਾਲ ਵੀ ਧੋਖਾ ਨਾ ਕਰਨ। ਆਧਾਰ ਕਾਰਡ ਦੇ ਉੱਤੇ ਨਾਂ ਚੇਂਜ ਕਰਨਾ, ਜੇ ਉਹ ਲੀਗਲੀ ਨਹੀਂ ਹੈਗਾ ਤੇ ਉਹ ਆਧਾਰ ਕਾਰਡ ਸਰਕਾਰੀ ਡਾਕੂਮੈਂਟ ਨਾਲ ਛੇੜਖਾਨੀ ਕਰਨ ਦਾ ਵੀ ਤਾਂ ਹੈ ਉਹਦੇ ਤੇ। ਇਹ ਕਿਸੇ ਨੇ ਇਹਦੇ ਤੋਂ ਐਡਿਟ ਕੀਤਾ ਹੈ ਜਾਂ ਮੰਨ ਲਓ ਕਿਸੇ ਨੇ ਵੈਸੇ ਬਣਾ ਦਿੱਤਾ ਹੈ, ਤਾਂ ਉਹਨਾਂ ਨੂੰ ਵੀ ਵਿੱਚ ਲੈਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੇ ਕਾਰਨ ਇਹ ਗੁਰਦੁਆਰਾ ਸਾਹਿਬ, ਇਹ ਧਾਰਮਿਕ ਸਥਾਨ ਜਿਹੜੇ ਨੇ ਉਹ ਬਦਨਾਮ ਹੁੰਦੇ।